ਵਾਹ ਦਿੱਤੀ। ਪਿੰਡ ਸੰਧਵਾਂ ਦੇ ਵਿੱਚ ਵਾਟਰ ਵਰਕਸ ਦੇ ਨੇੜੇ ਬਹੁਤ ਹਨੇਰੀ ਚੱਲ ਰਹੀ ਸੀ, ਉਸ ਦੇ ਦੌਰਾਨ ਇੱਥੇ ਅੱਗ ਲੱਗੀ। ਜਿਹੜੇ ਇੱਥੇ ਸਾਹਮਣੇ ਸੀ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਬਾਈ, ਉਰੇ ਆਈਂ ਮਾੜਾ ਜਿਹਾ।
ਹਾਂਜੀ ਬਈ।
ਇਹ ਕਿਵੇਂ ਕਿਵੇਂ ਲੱਗੀ ਸੀ ਅੱਗ ਇਹ?
ਇਹ ਪਤਾ ਨਹੀਂ, ਪਟਾਕਾ ਜਿਹਾ ਪਿਆ ਸੀ ਉਹਦੇ ਖੰਭੇ ਤੋਂ।
ਅੱਛਾ।
ਤੇ ਉਸ ਤੋਂ ਬਾਅਦ ਚੱਲ ਪਈ ਅੱਗ ਤੇ ਮੁੜ ਕੇ ਸਾਨੂੰ ਪਤਾ ਲੱਗਾ ਲਾਟ ਜਿਹੀ ਨਿਕਲੀ ਤੇ ਭੱਜ ਪਏ ਮੁੜ ਕੇ ਘਰੋਂ।
ਇਹਨੇ ਤਾਰਾਂ 'ਚੋਂ ਯਾਰ ਲਾਟ ਲੂਟ ਨਿਕਲੀ ਇੱਥੋਂ।
ਉਹ ਤਾਰ ਲੱਗੀ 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 ਮਾੜੀ।
ਤਾਰ ਪਤਾ ਨਹੀਂ, ਇਹ ਨਹੀਂ ਪਤਾ ਇਹ ਤੋਂ ਲੱਗੀ, ਇਹ ਨਹੀਂ ਪਤਾ ਉਹ ਤੋਂ ਲੱਗੀ ਆ।
ਸੀਗੀ ਖੰਭੇ ਤੋਂ ਲੱਗੀ ਹੈ, ਵੱਡਾ ਖੰਭਾ ਜਿਹੜਾ ਦਿਸ ਰਿਹਾ ਹੈ।
ਇਹਦੇ ਨਾਲ ਛੋਟਾ ਵੀ ਹੈਗਾ ਨਾ ਉੱਥੇ, ਉਹ ਇਹ ਨਹੀਂ ਪਤਾ ਉਹ ਛੋਟੇ ਤੋਂ
ਇਹਦੇ ਨਾਲ ਇੱਕ ਉਹ ਖੜਾ।
ਤੇ ਕਿੰਨੇ ਕੁ ਚਿਰ ਚ ਇਹ ਇੱਥੇ ਕੋਈ ਕਣਕ ਖੜੀ ਤਾਂ ਨਹੀਂ ਸੀਗੀ?
ਨਿਕਲੀ।
ਨਹੀਂ, ਹੈ ਟਾਂਗਰ ਹੀ ਸੀਗਾ।
ਨਾ ਨਾ,
ਟਾਂਗਰ ਸੀਗਾ, ਟਾਂਗਰ ਨੂੰ ਅੱਗ ਲੱਗੀ। ਉਸੇ ਦੌਰਾਨ ਕਈ ਡਰਾਈਵਰ ਟਰੈਕਟਰ ਆ ਜਿਹੜੇ ਲੈ ਕੇ ਇੱਥੇ ਪਹੁੰਚੇ ਤੇ ਨਾਲ ਦੀ ਨਾਲ ਹੀ ਪਿੰਡ ਦੇ ਲੋਕਾਂ ਨੇ ਇਹ ਤੇ ਛੇਤੀ ਕਾਬੂ ਪਾ ਲਿਆ।
ਲੋਕਾਂ ਦਾ ਬਹੁਤ ਇਕੱਠ ਹੋਇਆ, ਸ਼ਾਬਾਸ਼ ਹੈ, ਧੰਨਵਾਦ ਨੇ ਸਾਰੇ ਲੋਕਾਂ ਦਾ ਜਿਹੜੇ ਭੱਜ ਭਜਾ ਕੇ ਰਾਤ ਨੂੰ ਆਏ। ਬਹੁਤ ਧੰਨਵਾਦ ਇਹਨਾਂ ਦਾ ਅਸੀਂ ਕਰਦੇ ਹਾਂ।
ਕਿੰਨਾ ਕੁ ਚਿਰ ਹੋ ਗਿਆ ਬਾਬਾ ਜੀ ਲੱਗੀ ਨੂੰ ਅੱਗ?
ਬਸ ਥੋੜੇ ਮਿੰਟਾਂ 'ਚ ਹੀ ਕਾਬੂ ਕਰ ਲਈ ਹੈ, ਅੱਧੇ ਪੌਣੇ ਘੰਟੇ 'ਚ ਹੀ ਬਸ।
ਉਸੇ ਟਾਈਮ ਗੁਰਦੁਆਰਾ ਸਾਹਿਬ ਵਿਖੇ ਹੋਕਾ ਵੀ ਆਇਆ, ਉਹਨੂੰ ਵੇਖ ਕੇ ਸੁਣ ਕੇ ਸਾਰੇ ਪਿੰਡ ਦੇ ਲੋਕ ਇੱਥੇ ਪਹੁੰਚੇ ਤੇ ਉਹਨਾਂ ਨੇ ਬਹੁਤ ਛੇਤੀ ਹੀ ਅੱਗ ਤੇ ਕਾਬੂ ਪਾ ਲਿਆ। ਉਸ ਤੋਂ ਬਾਅਦ ਹੁਣ ਜਿਹੜੇ ਫਾਇਰ ਬ੍ਰਿਗੇਡ ਆ ਰਹੀ ਹੈ ਤੇ ਉਹ ਵੀ ਅੱਗ ਪੂਰੀ ਕੰਟਰੋਲ 'ਚ ਆ ਚੁੱਕੀ ਹੈ।
ਅੱਗ ਕੰਟਰੋਲ ਹੇਠਾਂ।
ਸੋ ਇਸ ਪਿੰਡ ਵਾਸੀਆਂ ਨੇ ਬਹੁਤ ਮਿਹਨਤ ਕੀਤੀ, ਇਹਨਾਂ ਦੇ ਸਦਕਾ ਅੱਜ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ।
ਸਾਰੇ ਪਿੰਡ ਵਾਸੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਰੇ ਪਿੰਡ ਵਾਸੀਆਂ ਦਾ ਜਿੰਨੇ ਵੀ ਨਗਰ ਨਿਵਾਸੀ ਇੱਥੇ ਹਮ ਹਮਾ ਕੇ ਪਹੁੰਚੇ,
ਸਾਰੇ ਪਿੰਡ ਵਾਸੀਆਂ ਦਾ ਜਿਹੜੇ ਪਹੁੰਚੇ ਆ, ਸਾਰਿਆਂ ਦਾ ਇੱਥੇ ਧੰਨਵਾਦ ਕਰਦੇ ਆ ਤਾਂ ਕਿ
ਜਿਨ੍ਹਾਂ ਨੇ ਸੁਣ ਕੇ ਇੱਕ ਦੂਜੇ ਨੂੰ ਦੱਸਿਆ, ਉਹਨਾਂ ਦਾ ਵੀ ਬਹੁਤ ਧੰਨਵਾਦ।
ਇਸ ਤੇ ਜ਼ਿਆਦਾ ਜਲਦੀ ਹੀ ਕੰਟਰੋਲ ਪਾਇਆ ਗਿਆ। ਜੇਕਰ ਇਸ ਤੇ ਕੰਟਰੋਲ ਨਾ ਪਾਇਆ ਜਾਂਦਾ ਤਾਂ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋ ਜਾਣਾ ਸੀ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਸੰਧਵਾਂ ਤੋਂ।
ਜਾਂਦੀ ਉਹ ਵੱਡੀ ਸੜਕ ਟੱਪਿਆ ਸੀ ਇੱਕ ਵਾਰੀ।